ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਅੱਜ ਰਾਤ ਸਮੇਂ ਸਾਨੂੰ ਸਭਨਾਂ ਨੂੰ ਇਕੱਠੇ ਕੀਤਾ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਤਾਂ ਆਓ ਪਰਮੇਸ਼ਰ ਜੀ ਦੀ ਮਹਿਮਾ ਕਰਦੇ ਹਾਂ ਇੱਕ ਗੀਤ ਦੇ ਨਾਲ। Hallelujah, hallelujah. ਦੁਆਵਾਂ ਮੇਰੀ ਸੁਣਦਾ ਏ ਮੇਰਾ ਰੱਬ ਸੋਹਣਾ, ਦੁਆਵਾਂ ਮੇਰੀ ਸੁਣਦਾ ਏ ਮੇਰਾ ਰੱਬ ਸੋਹਣਾ। ਨਾ ਉਹਦੇ ਜਿਹਾ ਕੋਈ ਏ, ਨਾ ਕੋਈ ਹੋਣਾ, ਨਾ ਉਹਦੇ ਜਿਹਾ ਕੋਈ ਏ, ਨਾ ਕੋਈ ਹੋਣਾ। ਦੁਆਵਾਂ ਮੇਰੀ ਸੁਣਦਾ ਏ ਮੇਰਾ ਰੱਬ ਸੋਹਣਾ, ਦੁਆਵਾਂ ਮੇਰੀ ਸੁਣਦਾ ਏ ਮੇਰਾ ਰੱਬ ਸੋਹਣਾ। ਜੇ ਹੋਵੇ ਕੋਈ ਭੁੱਲ ਮੈਥੋਂ ਉਹ ਕਰ ਦਿੰਦਾ ਮਾਫ਼ ਏ, ਧੋ ਕੇ ਉਹਦਾ ਲਹੂ ਮੈਨੂੰ ਕਰ ਦਿੰਦਾ ਸਾਫ਼ ਏ। ਜੇ ਹੋਵੇ ਕੋਈ ਭੁੱਲ ਮੈਥੋਂ ਉਹ ਕਰ ਦਿੰਦਾ ਮਾਫ਼ ਏ, ਧੋ ਕੇ ਉਹਦਾ ਲਹੂ ਮੈਨੂੰ ਕਰ ਦਿੰਦਾ ਸਾਫ਼ ਏ। ਮੈਂ ਪਿਆਰ ਮਸੀਹਾ ਦਾ ਕਦੇ ਵੀ ਨਹੀਂ ਖੋਣਾ, ਮੈਂ ਪਿਆਰ ਮਸੀਹਾ ਦਾ ਕਦੇ ਵੀ ਨਹੀਂ ਖੋਣਾ। ਦੁਆਵਾਂ ਮੇਰੀ ਸੁਣਦਾ ਏ ਮੇਰਾ ਰੱਬ ਸੋਹਣਾ, ਨਾ ਉਹਦੇ ਜਿਹਾ ਕੋਈ ਏ, ਨਾ ਕੋਈ ਹੋਣਾ। ਜੀਵਾਂਗਾ ਸਦਾ ਤੇਰੇ ਲਈ, ਮਰਾਂਗਾ ਤੇਰੀ ਰਾਹ 'ਚ, ਕਰਾਂਗਾ ਮੁਨਾਦੀ ਤੇਰੀ ਦੁਨੀਆ ਜਹਾਨ 'ਚ। ਜੀਵਾਂਗਾ ਸਦਾ ਤੇਰੇ ਲਈ, ਮਰਾਂਗਾ ਤੇਰੀ ਰਾਹ 'ਚ, ਕਰਾਂਗਾ ਮੁਨਾਦੀ ਤੇਰੀ ਦੁਨੀਆ ਜਹਾਨ 'ਚ। ਮੈਂ ਉਹਦੇ ਨਾਲੋਂ ਵੱਧ ਕੇ ਕਦੇ ਕਿਸੇ ਨੂੰ ਨਹੀਂ ਚਾਹਣਾ, ਮੈਂ ਉਹਦੇ ਨਾਲੋਂ ਵੱਧ ਕੇ ਕਦੇ ਕਿਸੇ ਨੂੰ ਨਹੀਂ ਚਾਹਣਾ। ਨਾ ਉਹਦੇ ਜਿਹਾ ਕੋਈ ਏ, ਨਾ ਕੋਈ ਹੋਣਾ, ਨਾ ਉਹਦੇ ਜਿਹਾ ਕੋਈ ਏ, ਨਾ ਕੋਈ ਹੋਣਾ। ਦੁਆਵਾਂ ਮੇਰੀ ਸੁਣਦਾ ਏ ਮੇਰਾ ਰੱਬ ਸੋਹਣਾ, ਨਾ ਉਹਦੇ ਜਿਹਾ ਕੋਈ ਏ ਨਾ ਕੋਈ ਹੋਣਾ। ਹਾਲੇਲੂਇਆ। ਧੰਨਵਾਦ ਕਰਦੇ ਪਰਮੇਸ਼ਰ ਜੀ ਦਾ, ਜੋ ਸੱਚਮੁੱਚ ਪਰਮੇਸ਼ਰ ਵਰਗਾ ਕੋਈ ਨਹੀਂ ਹੈਗਾ, ਨਾ ਹੀ ਕੋਈ ਹੋਣਾ ਆ। ਤੋ ਸੱਚਮੁੱਚ ਪਰਮੇਸ਼ਰ ਦੀ ਅਸੀਂ ਮੁਨਾਦੀ ਕਰਨੀ ਆ, ਪਰਮੇਸ਼ਰ ਦੇ ਵਚਨ ਨੂੰ ਅਸੀਂ ਮੰਨਣਾ ਆ, ਤਾਂ ਕਿ ਪਰਮੇਸ਼ਰ ਦਾ ਪਿਆਰ ਸਾਡੇ ਨਾਲ ਹਮੇਸ਼ਾ ਬਣਿਆ ਰਹੇ ਔਰ ਅਸੀਂ ਪਰਮੇਸ਼ਰ ਦੇ ਪਿਆਰ ਦੇ ਵਿੱਚ ਹਮੇਸ਼ਾ ਬਣੇ ਰਹੀਏ ਤੇ ਪਰਮੇਸ਼ਰ ਦੇ ਵਚਨ ਦੇ ਵਿੱਚ ਅਸੀਂ ਹਮੇਸ਼ਾ ਚੱਲਣ ਵਾਲੇ ਹੋ ਜਾਈਏ। ਤੋ ਆਓ ਅੱਜ ਰਾਤ ਦੇ ਵਚਨ 'ਚ ਜਾਣਾਂਗੇ। ਅੱਜ ਰਾਤ ਦਾ ਵਚਨ ਸਾਨੂੰ ਕੀ ਆਖਦਾ ਆ? ਅੱਜ ਰਾਤ ਦਾ ਵਚਨ ਹੈ ਜ਼ਬੂਰ ਛੱਬੀ ਅਧਿਆਇ ਦੀ ਇੱਕ ਨੰਬਰ ਆਇਤ। ਹੇ ਯਹੋਵਾ ਮੇਰਾ ਨਿਆਂ ਕਰ, ਕਿਉਂ ਜੋ ਮੈਂ ਖਰਿਆਈ ਨਾਲ ਹੀ ਚੱਲਿਆ ਹਾਂ, ਮੈਂ ਯਹੋਵਾ ਉੱਤੇ ਅਟਲ ਭਰੋਸਾ ਰੱਖਿਆ ਹੈ। ਹਾਲੇਲੂਇਆ। ਅੱਜ ਦੇ ਵਚਨ 'ਚ ਪਰਮੇਸ਼ਰ ਜੀ ਦੇ ਦਾਸ ਦਾਊਦ ਆਖਦੇ ਨੇ ਕਿ ਹੇ ਯਹੋਵਾ ਮੇਰਾ ਨਿਆਂ ਕਰ, ਕਿਉਂ ਜੋ ਕਹਿੰਦਾ ਮੈਂ ਖਰਿਆਈ ਵਿੱਚ ਚੱਲਿਆ ਹਾਂ ਤੇ ਕਹਿੰਦਾ ਯਹੋਵਾ ਉੱਤੇ ਮੈਂ ਅਟਲ ਭਰੋਸਾ ਰੱਖਿਆ ਆ। ਤੇ ਕੀ ਅਸੀਂ ਇਹ ਗੱਲ ਕਹਿ ਸਕਦੇ ਹਾਂ ਪਰਮੇਸ਼ਰ ਦੇ ਅੱਗੇ ਕਿ ਪਰਮੇਸ਼ਰ ਮੈਂ ਖਰਿਆਈ ਦੇ ਨਾਲ ਚੱਲਿਆ? Hallelujah, hallelujah, hallelujah. ਮਹਾਨ ਖੁਦਾਵੰਦ ਜੀ, ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਅੱਜ ਦੇ ਵਚਨ ਦੇ ਦੁਆਰਾ ਤੁਸੀਂ ਸਾਨੂੰ ਆਸ਼ੀਸ਼ ਤੇ ਬਰਕਤ ਦੇਣਾ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ, ਅਸੀਂ ਇਹ ਗੱਲ ਕਹਿਣ ਵਾਲੇ ਹੋ ਜਾਈਏ ਖੁਦਾਵੰਦ ਜੀ ਕਿ ਅਸੀਂ ਖਰਿਆਈ ਨਾਲ ਚੱਲਦੇ ਹਾਂ ਤੇ ਸਾਡਾ ਭਰੋਸਾ ਯਹੋਵਾ ਤੇ ਹੈ। ਖੁਦਾਵੰਦ ਜੀ, ਸਾਨੂੰ ਖਰਿਆਈ ਵਿੱਚ ਚਲਾਓ ਖੁਦਾ, ਸਾਡੇ ਜੀਵਨ ਦੇ ਵਿੱਚ ਤੁਸੀਂ ਕਾਰਜ ਕਰੋ ਪਰਮੇਸ਼ਰ ਜੀ। ਜਿੰਨੀਆਂ ਵੀ ਕਮੀਆਂ ਘਟੀਆਂ ਸਾਡੇ ਜੀਵਨ ਦੇ ਵਿੱਚ ਆ ਖੁਦਾਵੰਦ ਜੀ, ਸਾਰੀਆਂ ਕਮੀਆਂ ਘਟੀਆਂ ਨੂੰ ਤੁਸੀਂ ਕੱਢ ਦਿਓ ਮੇਰੇ ਪ੍ਰਭੂ। ਸਾਨੂੰ ਪਰਮੇਸ਼ਰ ਜੀ ਆਪਣੀ ਖਰਿਆਈ 'ਚ ਆਪਣੀ ਸੱਚਾਈ 'ਤੇ ਚੱਲਣ ਵਾਲੇ ਬਣਾਓ ਮੇਰੇ ਪ੍ਰਭੂ। ਪਰਮੇਸ਼ਰ ਜੀ, ਜੋ ਵੀ ਵੈਰੀ ਸਾਡੇ ਜੀਵਨ ਦੇ ਵਿੱਚ ਮੁਸ਼ਕਿਲਾਂ ਪ੍ਰੋਬਲਮਾਂ ਪਾਉਂਦਾ ਖੁਦਾ, ਜਿਸ ਦੇ ਕਾਰਨ ਖੁਦਾਵੰਦ ਜੀ ਅਸੀਂ ਤੁਹਾਡੇ ਤੋਂ ਦੂਰ ਹੁੰਦੇ ਹਾਂ, ਹਰ ਇੱਕ ਉਸ ਕਾਰਨ ਨੂੰ ਪ੍ਰਭੂ ਜੀ ਖਤਮ ਕਰੋ। ਜਿੰਨੇ ਵੀ ਭੈਣ ਭਰਾ ਪਰਮੇਸ਼ਰ ਜੀ ਤੁਹਾਡੇ ਵਿੱਚ ਸਧਿਆਈ ਤੇ ਖਰਿਆਈ ਨਾਲ ਚੱਲਦੇ ਖੁਦਾ, ਉਹਨਾਂ ਦੀ ਢਾਲ ਬਣ ਜਾਓ ਮੇਰੇ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾ। ਤੁਹਾਡੇ ਦਾਸ ਦਾਸੀਆਂ ਦੇ ਲਈ ਵੀ ਪ੍ਰਾਰਥਨਾ ਕਰਦੇ ਖੁਦਾ। ਸੱਚਮੁੱਚ ਪਰਮੇਸ਼ਰ ਜੀ ਉਹਨਾਂ ਸਭਨਾਂ ਨੂੰ ਵੀ ਤੁਹਾਡੀ ਖਰਿਆਈ ਵਿੱਚ ਚੱਲਣ ਯੋਗ ਬਣਾਓ ਖੁਦਾ। ਸਭ ਦੇ ਸਭ ਦਾਸ ਦਾਸੀਆਂ ਪਰਮੇਸ਼ਰ ਜੀ ਤੁਹਾਡੇ ਨਾਮ 'ਚ ਬਲੈਸ ਹੋ ਜਾਣ। ਸਭ ਦੇ ਸਭ ਦਾਸ ਦਾਸੀਆਂ ਪਰਮੇਸ਼ਰ ਜੀ ਖਰਿਆਈ ਵਿੱਚ ਚੱਲਣ ਔਰ ਪਰਮੇਸ਼ਰ ਜੀ ਤੁਹਾਡੀਆਂ ਨਿਆਮਤਾਂ ਨੂੰ ਪਾ ਲੈਣ ਮੇਰੇ ਸਮਰਥੀ ਖੁਦਾ। ਪਰਮੇਸ਼ਰ ਜੀ ਧੰਨਵਾਦ ਕਰਦੇ ਹਾਂ ਖੁਦਾ, ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੀਆਂ ਤਖਤੀਆਂ 'ਤੇ ਲਿਖਣਾ, ਵੈਰੀ ਦੀ ਕੋਈ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੇ ਜੀਵਨ 'ਚੋਂ ਚੁਰਾਣੇ ਨਾ ਪਾਏ। ਇਹ ਵਚਨ ਸਾਡੇ ਜੀਵਨ 'ਚ ਲੱਖਾਂ ਹਜ਼ਾਰਾਂ ਗੁਣਾ ਫਲਾਂ ਨੂੰ ਲੈ ਕੇ ਆਉਣ। ਇਹ ਵਚਨ ਦੇ ਦੁਆਰਾ ਪਰਮੇਸ਼ਰ ਜੀ ਤੁਸੀਂ ਸਾਡੇ ਨਾਲ ਗੱਲਾਂ ਬਾਤਾਂ ਕਰਨੀਆਂ। ਖੁਦਾਵੰਦ ਜੀ ਦਇਆ ਕਰਨਾ, ਕਿਰਪਾ ਕਰਨਾ। ਜਿੱਦਾਂ ਸਾਰਾ ਦਿਨ ਤੁਸੀਂ ਸਾਨੂੰ ਸੰਭਾਲਿਆ ਹੈ ਪ੍ਰਭੂ ਜੀ, ਦਿਨ ਭਰ ਦੀਆਂ ਸਾਰੀਆਂ ਅਸ਼ੀਸ਼ਾਂ ਬਰਕਤਾਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਜੋ ਤੁਸੀਂ ਸਾਨੂੰ ਖਾਣ ਲਈ, ਪਹਿਨਣ ਨੂੰ ਪਰਮੇਸ਼ਰ ਜੀ ਸਾਡੇ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ ਮੇਰੇ ਸਮਰਥੀ ਖੁਦਾ। ਸਾਰੇ ਰਾਹਾਂ ਵਿੱਚ ਪਰਮੇਸ਼ਰ ਜੀ ਤੁਹਾਡੇ ਪਵਿੱਤਰ ਸਵਰਗੀ ਦੂਤਾਂ ਨੇ ਸਾਨੂੰ ਸੰਭਾਲ ਕੇ ਰੱਖਿਆ। ਤੁਹਾਡਾ ਸ਼ੁਕਰਾਨਾ ਕਰਦੇ ਮੇਰੇ ਮਹਾਨ ਪਰਮੇਸ਼ਰ ਜੀ, ਤੁਹਾਡੀ ਦਇਆ ਦੇ ਲਈ ਤੁਹਾਡਾ ਧੰਨਵਾਦ ਕਰਦੇ ਪ੍ਰਭੂ, ਜੋ ਤੁਸੀਂ ਸਾਨੂੰ ਹਰ ਰੋਜ਼ ਪਸ਼ਚਾਤਾਪ ਦਾ ਮਾਫੀ ਦਾ ਮੌਕਾ ਦਿੰਦੇ ਆ ਖੁਦਾਵੰਦ ਜੀ। ਸਾਰੀ ਪਸ਼ਚਾਤਾਪ ਪਰਮੇਸ਼ਰ ਜੀ, ਅਸੀਂ ਆਪਣੀ ਜ਼ਿੰਦਗੀ ਦੇ ਹੁਣ ਤੱਕ ਦੇ ਸਾਰੇ ਪਸ਼ਚਾਤਾਪ ਕਰਦੇ ਖੁਦਾ, ਜੋ ਵੀ ਸਾਡੇ ਕੋਲੋਂ ਗਲਤੀਆਂ ਗੁਨਾਹ ਹੋਏ ਖੁਦਾ, ਦਿਨ ਭਰ ਵਿੱਚ ਜਿੰਨੇ ਵੀ ਗਲਤੀਆਂ ਗੁਨਾਹ ਸਾਡੇ ਕੋਲੋਂ ਹੋਏ, ਪਰ ਸਾਡੇ ਬੋਲਣ 'ਚ, ਸੁਣਨ 'ਚ, ਸੋਚਣ 'ਚ, ਵਿਚਾਰਨ 'ਚ, ਚੱਲਣ 'ਚ, ਬੈਠਣ 'ਚ, ਉੱਠਣ 'ਚ ਖੁਦਾਵੰਦ ਜੀ, ਸਭ ਪਾਸਿਓਂ ਪਰਮੇਸ਼ਰ ਜੀ ਜੋ ਵੀ ਗਲਤੀਆਂ ਗੁਨਾਹ ਹੋਏ ਆ ਖੁਦਾਵੰਦ ਜੀ, ਸਾਰੇ ਗਲਤੀਆਂ ਗੁਨਾਹਾਂ ਨੂੰ ਮਾਫ ਕਰਕੇ ਖੁਦਾਵੰਦ ਜੀ ਤੁਸੀਂ ਸਾਡੇ ਜੀਵਨ 'ਚ ਪਰਮੇਸ਼ਰ ਜੀ ਇੱਕ ਅਦਭੁਤ ਗਵਾਹੀ ਨੂੰ ਪੈਦਾ ਕਰੋ ਖੁਦਾ, ਤਾਂ ਕਿ ਅਸੀਂ ਪਵਿੱਤਰਤਾ ਵਿੱਚ ਚੱਲ ਸਕੀਏ। ਮੇਰੇ ਮਹਾਨ ਖੁਦਾਵੰਦ ਜੀ, ਦਇਆ ਕਰੋ, ਕਿਰਪਾ ਕਰੋ। ਸਮਰਥੀ ਖੁਦਾਵੰਦ ਜੀ, ਰਾਤ ਦੇ ਸਮੇਂ ਦੇ ਲਈ ਪ੍ਰਾਰਥਨਾ ਕਰਦੇ ਹਾਂ ਖੁਦਾ। ਪਰਮੇਸ਼ਰ ਜੀ, ਰਾਤ ਦੇ ਸਮੇਂ ਵਿੱਚ ਜਿੰਨੇ ਵੀ ਭੈਣ ਭਰਾ ਇਕੱਠੇ ਹੋਏ ਖੁਦਾ, ਸਭਨਾਂ ਨੂੰ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਢੱਕ ਲੈਣਾ ਖੁਦਾ। ਹਰ ਇੱਕ ਦੇ ਜੀਵਨ 'ਚ ਤੁਸੀਂ ਸੱਚੀ ਸ਼ਾਂਤੀ ਨੂੰ ਭਰਨਾ ਖੁਦਾਵੰਦ ਜੀ। ਜਿੰਨੇ ਵੀ ਭੈਣ ਭਰਾ ਕਿਸੇ ਵੀ ਪਰੇਸ਼ਾਨੀ ਦੇ ਨਾਲ ਜੂਝ ਰਹੇ ਆ ਖੁਦਾ, ਕੋਈ ਨਿਰਾਸ਼ ਆ, ਪਰੇਸ਼ਾਨ, ਪ੍ਰਭੂ ਜੀ ਦਇਆ ਕਰੋ, ਕਿਰਪਾ ਕਰੋ। ਤੁਹਾਡਾ ਪਾਕ ਰੂਹ ਪਰਮੇਸ਼ਰ ਜੀ ਸਭਨਾਂ ਦੀ ਰਾਖੀ ਕਰੇ। ਮੇਰੇ ਮਹਾਨ ਖੁਦਾਵੰਦ ਜੀ, ਸਭਨਾਂ ਦੇ ਜੀਵਨ 'ਚ ਕਾਰਜ ਕਰੇ ਖੁਦਾ। ਤੁਹਾਡਾ ਪਵਿੱਤਰ ਆਤਮਾ ਪਰਮੇਸ਼ਰ ਜੀ ਸਾਡੀ ਮਦਦ, ਸਹਾਇਤਾ, ਅਗਵਾਈ ਕਰੇ ਖੁਦਾ। ਪਰਮੇਸ਼ਰ ਜੀ, ਰਾਤ ਦੇ ਸਮੇਂ ਜਿਨ੍ਹਾਂ ਭੈਣਾਂ ਭਰਾਵਾਂ ਨੂੰ ਨੀਂਦ ਨਹੀਂ ਆਉਂਦੀ, ਕਿਸੇ ਪਰੇਸ਼ਾਨੀ ਵਿੱਚ ਆ ਖੁਦਾਵੰਦ ਜੀ, ਸਾਰੇ ਹੀ ਭੈਣਾਂ ਭਰਾਵਾਂ ਨੂੰ ਤੁਹਾਡਾ ਪਵਿੱਤਰ ਆਤਮਾ ਸ਼ਾਂਤੀ ਦੇਵੇ ਮੇਰੇ ਖੁਦਾ। ਗੂੜ੍ਹੀ ਮਿੱਠੀ ਨੀਂਦ ਦੇਣਾ ਖੁਦਾ, ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਖੁਦਾ, ਸਭਨਾਂ ਨੂੰ ਪਰਮੇਸ਼ਰ ਜੀ ਤੁਸੀਂ ਆਪਣੇ ਪਾਕ ਪਵਿੱਤਰ ਹੱਥਾਂ ਦੇ ਨਾਲ ਸੰਭਾਲ ਕੇ ਰੱਖਣਾ। ਪਰਮੇਸ਼ਰ ਜੀ, ਸਭਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਤੁਹਾਡੇ ਪਵਿੱਤਰ ਸਵਰਗੀ ਦੂਤਾਂ ਦੀ ਵਾੜ ਨੂੰ ਮੰਗਦੇ ਹਾਂ ਖੁਦਾਵੰਦ ਜੀ। ਹਰ ਇੱਕ ਦੇ ਇਰਦ ਗਿਰਦ ਤੁਸੀਂ ਆਪਣੇ ਸਵਰਗੀ ਦੂਤਾਂ ਦੀ ਵਾੜ ਨੂੰ ਲਾਉਣਾ ਮੇਰੇ ਸਮਰਥੀ ਖੁਦਾਵੰਦ ਜੀ। ਹਰ ਇੱਕ ਭੈਣ ਭਰਾ ਦੇ ਜੀਵਨ 'ਚ ਖੁਦਾ ਤੁਹਾਡਾ ਰੂਹ ਪਾਕ ਕੰਮ ਕਰੇ। ਔਰ ਪਰਮੇਸ਼ਰ ਜੀ, ਜਿੰਨੇ ਵੀ ਭੈਣ ਭਰਾ ਆਪਣੀ ਫੈਮਿਲੀਜ਼ ਤੋਂ ਦੂਰ ਨੇ ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਦੇ ਜੀਵਨ 'ਚ ਪਰਮੇਸ਼ਰ ਜੀ ਤੁਹਾਡਾ ਪਵਿੱਤਰ ਆਤਮਾ ਖੁਦਾਵੰਦ ਜੀ ਸਹਾਇਕ ਬਣੇ ਖੁਦਾ। ਔਰ ਪਰਮੇਸ਼ਰ ਜੀ, ਜਿੰਨੇ ਵੀ ਭੈਣ ਭਰਾ ਦੇਸ਼ਾਂ ਵਿਦੇਸ਼ਾਂ ਵਿੱਚ ਹੈ ਖੁਦਾਵੰਦ ਜੀ, ਜਿੰਨੇ ਵੀ ਡਿਊਟੀਜ਼ 'ਤੇ ਨੇ, ਸਫ਼ਰ 'ਚ ਨੇ ਪਰਮੇਸ਼ਰ ਜੀ, ਜੋ ਆਪਣੇ ਘਰਾਂ ਪਰਿਵਾਰਾਂ ਤੋਂ, ਆਪਣੇ ਬੱਚਿਆਂ ਤੋਂ, ਆਪਣੇ ਭੈਣਾਂ ਭਰਾਵਾਂ ਤੋਂ ਦੂਰ ਨੇ ਖੁਦਾ, ਸਭਨਾਂ ਦੇ ਉੱਪਰ ਤੁਹਾਡਾ ਰਹਿਮ ਭਰਿਆ ਹੱਥ ਹੋਵੇ ਖੁਦਾ। ਸਭਨਾਂ ਨੂੰ ਤੁਸੀਂ ਸਹੀ ਸਲਾਮਤ ਰੱਖਣਾ ਮੇਰੇ ਸਮਰਥੀ ਖੁਦਾ। ਵੈਰੀ ਦੀਆਂ ਸਾਰੀਆਂ ਚਾਲਾਂ ਨੂੰ ਪਰਮੇਸ਼ਰ ਜੀ ਹਰ ਇੱਕ ਦੇ ਉੱਤੋਂ ਫੇਲ ਕਰਨਾ ਖੁਦਾ। ਤੁਹਾਡਾ ਪਵਿੱਤਰ ਆਤਮਾ, ਤੁਹਾਡੇ ਸਵਰਗੀ ਦੂਤ ਸਾਡੇ ਸਾਰਿਆਂ ਦੇ ਅੱਗੇ ਅੱਗੇ ਹੋ ਕੇ ਚੱਲਣ ਖੁਦਾ। ਪਰਮੇਸ਼ਰ ਜੀ, ਸੁਪਨਿਆਂ ਦੇ ਰਾਹੀਂ ਗੱਲਾਂ ਬਾਤਾਂ ਕਰਨੀਆਂ ਪਰਮੇਸ਼ਰ ਜੀ, ਦਰਸ਼ਨਾਂ ਦੇ ਰਾਹੀਂ ਖੁਦਾਵੰਦ ਜੀ ਸਾਡੇ ਨਾਲ ਗੱਲਾਂ ਬਾਤਾਂ ਕਰਨੀਆਂ। ਤੁਹਾਡੇ ਪਵਿੱਤਰ ਸੁਪਨੇ, ਪਵਿੱਤਰ ਦਰਸ਼ਨ ਖੁਦਾਵੰਦ ਜੀ ਤੁਹਾਡੇ ਪਵਿੱਤਰ ਲੋਕਾਂ ਤੱਕ ਪਹੁੰਚਣ ਮੇਰੇ ਪ੍ਰਭੂ। ਔਰ ਖੁਦਾਵੰਦ ਜੀ, ਤੁਹਾਡਾ ਵਚਨ ਸਾਡੇ ਜੀਵਨਾਂ ਨੂੰ ਬਦਲੇ ਮੇਰੇ ਸਮਰਥੀ ਖੁਦਾ। ਦਇਆ ਕਰੋ, ਕਿਰਪਾ ਕਰੋ, ਰਹਿਮ ਕਰੋ ਖੁਦਾਵੰਦ ਜੀ। ਮੇਰੇ ਸਮਰਥੀ ਖੁਦਾਵੰਦ ਜੀ, ਜਿੱਦਾਂ ਪੂਰਾ ਦਿਨ ਸੰਭਾਲਿਆ ਹੈ, ਰਾਤ ਦੇ ਇੱਕ ਇੱਕ ਪਲ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਮੇਰੇ ਖੁਦਾ। ਹਰ ਇੱਕ ਭੈਣ ਭਰਾ ਨੂੰ ਤੁਸੀਂ ਸੰਭਾਲ ਕੇ ਰੱਖਣਾ।
ਰਾਤ ਭਰ ਦੇ ਸਾਰੀ ਮਹਿਮਾ, ਦਿਨ ਭਰ ਦੇ ਕੰਮਾਂ ਦੀ ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦੇ ਹੋਏ ਪ੍ਰਭੂ ਜੀ, ਗੂੜੀ ਮਿੱਠੀ ਨੀਂਦ, ਸੱਚੀ ਸ਼ਾਂਤੀ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।